Ayodhya ਵਿੱਚ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਲੈ ਕੇ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਨੇ। ਜੇਕਰ ਗੱਲ ਸੁਨਾਮ ਊਧਮ ਸਿੰਘ ਵਾਲਾ ਦੀ ਕੀਤੀ ਜਾਵੇ ਤਾਂ ਇੱਥੇ ਵੀ ਜੋ ਮਾਇਆ ਗਾਰਡਨ ਕਲੋਨੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਰਾਮਮय ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਗ੍ਰਹਿਣੀਆਂ ਉਰੇ ਮੰਦਿਰ ਪਹੁੰਚੀਆਂ ਹੋਈਆਂ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਸੀਂ ਕਰ ਰਹੇ ਹੋ?
ਮਾਇਆ ਗਾਰਡਨ ਦੇ ਵਿੱਚ ਬਹੁਤ ਹੀ ਜ਼ਿਆਦਾ ਤਿਆਰੀਆਂ ਹੋ ਰਹੀਆਂ ਨੇ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਰਾਮ ਨਾਮ ਮੁਦ ਮੰਗਲਕਾਰੀ, ਵਿਘਨ ਹਰੇ ਸਭ ਪਾਤਕ ਹਾਰੀ। ਰਾਮ ਦਾ ਨਾਮ ਹੀ ਵਿਘਨ ਹਰਨ ਵਾਲਾ ਹੈ, ਆਸ਼ੀਰਵਾਦ ਦੇਣੇ ਵਾਲਾ ਹੈ। ਪਰ ਕਮੀ ਕਿੱਥੇ ਰਹਿੰਦੀ ਹੈ? ਜਦੋਂ ਆਪਾਂ ਸੱਚੇ ਹਿਰਦੇ ਨਾਲ ਰਾਮ ਦਾ ਨਾਮ ਨਹੀਂ ਜਪਦੇ। ਪਰ ਅੱਜ ਪੂਰੇ ਭਾਰਤ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ ਹੋਇਆ ਹੈ ਕਿ ਸਭ ਪਾਸੇ ਭਗਤੀ ਭਾਵ ਨਾਲ ਰਾਮ ਜੀ ਦਾ ਆਗਮਨ ਕੀਤਾ ਜਾ ਰਿਹਾ ਹੈ, ਤਾਂ ਇਹ ਬਹੁਤ ਹੀ ਵੱਡੀ ਖੁਸ਼ੀ ਵਾਲੀ ਗੱਲ ਹੈ।
ਬਿਲਕੁਲ, ਤੁਹਾਡੇ ਮੰਦਿਰ 'ਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ ਇਸ ਨੂੰ ਲੈ ਕੇ?
ਮੰਦਿਰ 'ਚ ਹੀ ਬਹੁਤ ਵਧੀਆ ਤਿਆਰੀਆਂ ਹੋ ਰਹੀਆਂ ਨੇ ਜੀ। ਰਮਾਇਣ ਦਾ ਪਾਠ ਹੋਊਗਾ ਇੱਥੇ, ਬਹੁਤ ਜ਼ਿਆਦਾ ਰੌਣਕ ਲੱਗੇਗੀ।
ਔਰ ਸ਼ੋਭਾ ਯਾਤਰਾ ਦੇ ਵਿੱਚ ਕੀ ਕੁਛ ਰਹਿਣ ਵਾਲਾ ਜੀ?
ਇਹਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਪਾਸੇ ਜਾ ਕੇ ਆਪਾਂ ਦੀਪਮਾਲਾ ਕਰ ਰਹੇ ਹਾਂ। ਸਾਡੀ ਕਲੋਨੀ ਦੇ ਵਿੱਚ ਸਾਰੇ ਪਾਸੇ ਰਾਮਮਈ ਮਾਹੌਲ ਹੋਇਆ ਪਿਆ। ਝੰਡੀਆਂ, ਲੜੀਆਂ, ਘਰ ਘਰ ਦੀ ਸਫਾਈ ਹੋ ਰਹੀ ਹੈ। ਸਭ ਬੱਚੇ ਵੀ ਇਹ ਦੇਖ ਕੇ ਬਹੁਤ ਖੁਸ਼ ਨੇ।
ਬਿਲਕੁਲ, ਔਰ ਜੇਕਰ ਗੱਲ ਕੀਤੀ ਜਾਵੇ ਪੂਰਾ ਜਿਹੜਾ ਹੈਗਾ ਕਲੋਨੀ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਵੀ ਤੁਸੀਂ ਘੁੰਮ ਰਹੇ ਹੋ, ਕਿਸ ਤਰ੍ਹਾਂ ਦਾ ਸ਼ਹਿਰ ਬਣਿਆ ਹੋਇਆ ਤੁਹਾਡਾ?
ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਹੈ ਜੀ। ਸਾਰੇ ਲੜੀਆਂ ਲੱਗੀ ਹੋਈਆਂ ਨੇ ਜੀ, ਹਰ ਇੱਕ ਮੰਦਰ ਸਜਾਏ ਹੋਏ ਨੇ ਜੀ। ਘਰ ਘਰ ਦੀਪ ਜਲਾਣਗੇ, ਸਭ ਦੀਵੇ ਵੰਡੇ ਜਾ ਰਹੇ ਨੇ ਜੀ ਘਰ ਘਰ। ਤੋਂ ਬਹੁਤ ਵਧੀਆ ਉਤਸਵ ਮਨਾਇਆ ਜਾ ਰਿਹਾ ਹੈ ਜੀ। ਸਭ ਆਪਣੇ ਘਰਾਂ ਨੂੰ ਸਜਾ ਕੇ, ਮੰਦਰ ਮੁੰਦਰ ਸਜਾ ਕੇ ਐਨ ਵਧੀਆ ਉਹ ਕਰਨੇ। ਜੈ।
Ayodhya 'ਚ ram lalla ਆ ਰਹੇ ਨੇ, ਤੁਹਾਡੀ ਵੀ ਪਰਿਵਾਰ ਸਮੇਤ ਉੱਥੇ ayodhya ਜਾਣ ਦੀ ਇੱਛਾ ਬਣ ਰਹੀ ਹੈ, ਕੀ ਸੋਚਦੇ ਹੋ?
ਬਹੁਤ ਇੱਛਾ ਬਣ ਰਹੀ ਹੈ। ਅਗਰ ਰਾਮ ਜੀ ਦੀ ਕਿਰਪਾ ਹੋਊਗੀ ਤਾਂ ਅਸੀਂ ਵੀ ਜ਼ਰੂਰ ਜਾਵਾਂਗੇ, ਜੇਕਰ ਉਹ ਸਾਨੂੰ ਬੁਲਾਉਣਗੇ ਤਾਂ। ਰਾਮ ਜੀ ਦੀ ਤਾਂ ਬਹੁਤ ਜ਼ਿਆਦਾ ਮਹਿਮਾ ਹੈ, ਮਨ ਬਹੁਤ ਪ੍ਰਸੰਨ ਹੋ ਰਿਹਾ ਹੈ।
ਅਕਸ਼ਤ ਵੰਡੇ ਗਏ ਸੀ ਘਰ ਘਰ, ਪੂਜਾ ਘਰ ਦੇ ਵਿੱਚ ਰੱਖੇ ਨੇ, ਉਹਨਾਂ ਨੂੰ ਸਮਰਪਣ ਕਰਨਾ ਹੈਗਾ ਮੰਦਿਰ ਵਿੱਚ ਆ ਕੇ।
ਹਾਂਜੀ, ਬਿਲਕੁਲ। ਅਕਸ਼ਤ ਨੇ ਆਪਣੇ ਆਪਣੇ ਘਰਾਂ ਦੇ ਵਿੱਚ ਮੰਦਿਰ ਦੇ ਵਿੱਚ ਰੱਖੇ ਸੀਗੇ। ਹੁਣ ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਊਗੀ, ਉਸ ਦਿਨ ਉਹ ਸਾਰੇ ਅਕਸ਼ਤ ਅਸੀਂ ਮੰਦਿਰ ਦੇ ਵਿੱਚ ਹੀ ਸਮਰਪਣ ਕਰਾਂਗੇ। ਔਰ ਭਗਵਾਨ ਦੀ ਬਹੁਤ ਬਹੁਤ ਕਿਰਪਾ ਹੈ, ਸਾਰੀ ਧਰਤੀ ਇਸ ਟਾਈਮ ਰਾਮਮਈ ਹੈ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਬੱਚੇ ਕੀ ਕਹਿ ਰਹੇ ਨੇ, ਕੁਝ ਸਵਾਲ ਪੁੱਛ ਰਹੇ ਹੋਣਗੇ ਬੱਚੇ ਵੀ?
ਬੱਚੇ ਵੀ ਇਹ ਪੁੱਛ ਰਹੇ ਹੈ ਕਿ ਜਿਹੜੀ ਉੱਥੇ ਅਚਾਨਕ ਜਟਾਯੂ ਜੀ ਆਉਣਾ, ਸਨੇਕਸ ਆਉਣਾ, ਕਿ ਇਹ ਸਭ ਕੁਝ ਕਿਵੇਂ ਹੈ? ਕਿ ਇਸ ਦਾ ਮਤਲਬ ਇਹ ਹੈ ਕਿ ਨੀਚੇ ਧਰਤੀ ਹੀ ਨਹੀਂ, ਉੱਪਰ ਆਸਮਾਨ ਤੋਂ ਬਣੀ ਵੀ ਭਗਵਾਨ ਰਾਮ ਜੀ ਦੀ ਪੂਰੀ ਜ਼ਿਆਦਾ ਤਿਆਰੀਆਂ ਹੋ ਰਹੀਆਂ ਉਹਨਾਂ ਦੇ ਆਉਣ ਦੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਅੱਜ ਕੱਲ੍ਹ ਇੱਕ ਭਜਨ ਚੱਲ ਰਿਹਾ ਹੈਗਾ, ਝੌਂਪੜੀ ਮੇ ਰਾਮ ਆਏਂਗੇ। ਮੈਂ ਚਾਹੁੰਦਾ ਕਿ ਕੀ ਤੁਹਾਨੂੰ ਉਹ ਭਜਨ ਯਾਦ ਹੈ? ਕੁਝ ਲਾਈਨਾਂ ਮੈਂ ਤੁਹਾਡੇ ਮੁਖ ਤੋਂ ਸੁਣਨਾ ਚਾਹੁੰਦਾ ਤੁਹਾਡੇ ਤੋਂ।
ਮੇਰੀ ਝੋਪੜੀ ਕੇ ਬਾਗ ਅੱਜ ਜਾਗ ਜਾਏਂਗੇ, ਰਾਮ ਆਏਂਗੇ। ਮੇਰੀ ਝੋਪੜੀ ਕੇ ਬਾਗ ਅੱਜ ਜਾਗ ਜਾਏਂਗੇ, ਰਾਮ ਆਏਂਗੇ। ਰਾਮ ਆਏਂਗੇ, ਆਏਂਗੇ, ਰਾਮ ਆਏਂਗੇ। ਰਾਮ ਆਏਂਗੇ, ਆਏਂਗੇ, ਰਾਮ ਆਏਂਗੇ। ਮੇਰੀ ਝੋਪੜੀ ਕੇ ਬਾਗ ਅੱਜ
जाग जाएंगे, राम आएंगे। राम आएंगे तो अंगना सजाऊंगी, राम आएंगे तो अंगना सजाऊंगी, दीप जला के दिवाली मैं मनाऊंगी, दीप जला के दिवाली मैं मनाऊंगी। मेरे जन्मों के सारे पाप मिट जाएंगे, राम आएंगे। मेरे झोपड़ी के भाग आज जाग जाएंगे, राम आएंगे। राम आएंगे, आएंगे, राम आएंगे। राम आएंगे, आएंगे, राम आएंगे। मेरी झोपड़ी के भाग आज जाग जाएंगे, राम आएंगे। मेरी झोपड़ी के भाग आज जाग जाएंगे, राम आएंगे।
ਬਿਲਕੁਲ, ਬਹੁਤ ਅੱਛੇ ਸਵਰ ਦੇ ਵਿੱਚ ਇਹ ਜਿਹੜਾ ਹੈਗਾ ਭਜਨ ਤੁਸੀਂ ਗੁੰਗੁਨਾਇਆ। ਇਹਦੇ ਨਾਲ ਕੋਈ ਹੋਰ ਭਜਨ ਵੀ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਰਹਿਣ ਵਾਲਾ, ਮੈਂ ਉਹ ਵੀ ਸੁਣਨਾ ਚਾਹਾਂਗਾ ਸਾਡੇ ਦਰਸ਼ਕਾਂ ਲਈ।
ਰਾਮ ਮਿਲਣ ਦੀਆਂ ਤਿਆਰੀਆਂ, ਸੋ ਸੋ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਨਾਲ ਭਰੀਆਂ ਪਟਾਰੀਆਂ। ਰਾਮ ਮਿਲਣ ਦੀਆਂ ਤਿਆਰੀਆਂ, ਸੋ ਸੋ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਨਾਲ ਭਰੀਆਂ ਪਟਾਰੀਆਂ। ਰਾਮ ਮਿਲਣ ਦੀ ਖਾਤਰ ਮਿਲਣੀ ਸੋ ਸੋ ਯਤਨ ਬਣਾਉਂਦੀ ਐ, ਸੋ ਸੋ ਯਤਨ ਬਣਾਉਂਦੀ ਐ। ਰਾਮ ਮਿਲਣ ਦੇ ਜੰਗਲਾਂ ਦੇ ਵਿੱਚ ਝਾੜੂ ਰੋਜ਼ ਲਗਾਉਂਦੀ ਐ, ਝਾੜੂ ਰੋਜ਼ ਲਗਾਉਂਦੀ ਐ। ਰਾਮ ਮਿਲਣ ਦੀਆਂ ਤਿਆਰੀਆਂ, ਸੋ ਸੋ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਨਾਲ ਭਰੀਆਂ ਪਟਾਰੀਆਂ। ਰਾਮ ਮਿਲਣ ਦੀਆਂ ਤਿਆਰੀਆਂ, ਸੋ ਸੋ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਨਾਲ ਭਰੀਆਂ ਪਟਾਰੀਆਂ।
ਬਿਲਕੁਲ, ਇੱਕ ਹੋਰ ਭਜਨ ਹੈਗਾ ਜਿਹੜਾ ਉਹ ਵੀ ਗੁੰਗੁਨਾਉਣਾ ਚਾਹੁੰਦੇ ਨੇ, ਤੁਸੀਂ ਵਿੱਚ ਆ ਜਾਓ ਜੀ ਤੇ ਇਹਨਾਂ ਦੇ ਮੁਖ ਤੋਂ ਸੁਣਨਾ ਚਾਹੁੰਦੇ ਹਾਂ ਤੇ ਸਾਥ ਸਾਰੇ ਦੇਣਗੇ। ਹਾਂਜੀ।
ਰਾਮ ਆ ਜਾਣਗੇ, ਫੇਰਾ ਪਾ ਜਾਣਗੇ ਘਰ ਮੇਰੇ, ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ। ਰਾਮ ਆ ਜਾਣਗੇ, ਫੇਰਾ ਪਾ ਜਾਣਗੇ ਘਰ ਮੇਰੇ, ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ। ਬਿਲਨੀ ਜੰਗਲਾਂ ਚੋਂ ਜਲ ਭਰ ਲਿਆਈ, ਚਰਨਾਂ ਧੋਵਣਗੇ ਮੇਰੇ ਰਘੁਰਾਈ। ਬਿਲਣੀ ਜੰਗਲਾਂ ਚੋਂ ਜਲ ਭਰ ਲਿਆਈ, ਚਰਨ ਧੋਵਣਗੇ ਮੇਰੇ ਰਘੁਰਾਈ। ਉਹਨਾਂ ਦੇ ਪੈਰਾਂ ਦੀ ਝਨਕਾਰ, ਸਾਰੇ ਬੋਲੋ ਜੈ ਜੈਕਾਰ ਘਰ ਮੇਰੇ। ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ। ਰਾਮ ਆ ਜਾਣਗੇ, ਫੇਰਾ ਪਾ ਜਾਣਗੇ ਘਰ ਮੇਰੇ। ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ। ਬਿਲਣੀ ਜੰਗਲਾਂ ਚੋਂ ਚੰਦਨ ਲਿਆਈ, ਤਿਲਕ ਲਾਵਣਗੇ ਮੇਰੇ ਰਘੁਰਾਈ। ਬਿਲਣੀ ਜੰਗਲਾਂ ਚੋਂ ਤਿਲਕ ਲਿਆਈ, ਤਿਲਕ ਲਾਵਣਗੇ ਮੇਰੇ ਰਘੁਰਾਈ। ਉਹਨਾਂ ਦੇ ਪੈਰਾਂ ਦੀ ਝਨਕਾਰ, ਸਾਰੇ ਬੋਲੋ ਜੈ ਜੈਕਾਰ ਘਰ ਮੇਰੇ। ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ।
ਬਿਲਣੀ ਜੰਗਲਾਂ ਚੋਂ ਕੁਸ਼ਾ
ਲਿਆਈ, ਆਸਣ ਲਾਵਣਗੇ ਮੇਰੇ ਰਘੁਰਾਈ। ਬਿਲਣੀ ਜੰਗਲਾਂ ਚੋਂ ਕੁਸ਼ਾ ਲਿਆਈ, ਆਸਣ ਲਾਵਣਗੇ ਮੇਰੇ ਰਘੁਰਾਈ। ਉਹਨਾਂ ਦੇ ਪੈਰਾਂ ਦੀ ਝਨਕਾਰ, ਸਾਰੇ ਬੋਲੋ ਜੈ ਜੈਕਾਰ ਕਰ ਮੇਰੇ। ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ ਰਾਮ ਤੇਰੇ। ਰਾਮ ਆ ਜਾਣਗੇ, ਫੇਰਾ ਪਾ ਜਾਣਗੇ ਘਰ ਮੇਰੇ। ਓ ਮੈਂ ਵਾਰੀ ਜਾਵਾਂ ਰਾਮ ਤੇਰੇ, ਓ ਮੈਂ ਸਦਕੇ ਜਾਵਾਂ।
ਬਿਲਕੁਲ, ਆ ਦੇਖਿਆ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਰਾਮ ਮਾਹੌਲ ਹੈ, ਜਿਹੜਾ ਰਾਮਮय ਮਾਹੌਲ ਹੈ, ਉਹ ਜਿਹੜਾ ਚੱਲ ਰਿਹਾ ਹੈਗਾ ਔਰ ਗ੍ਰਹਿਣੀਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਇਸ ਆਯੋਜਨ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ RN Kansal, sky news, Sunam Udham Singh ਵਾਲਾ।